BANGA ਦੇ ਨੇੜੇ ਪਿੰਡ ਬਾਹੜ ਮਜਾਰਾ ਤੋਂ ਸ਼ਿਮਲਾ ਤੋਂ ਅੱਗੇ ਸਤਸੰਗ ਕਰਨ ਲਈ PB 32 G 8767 ਗੱਡੀ ਵਿੱਚ ਸਵਾਰ ਹੋ ਕੇ ਚਾਰ ਸ਼ਰਧਾਲੂ ਜਾ ਰਹੇ ਸਨ। ਸ਼ਿਮਲਾ ਦੇ ਨੇੜੇ ਇਹਨਾਂ ਦੀ ਕਾਰ ਕਿਸੇ ਕਾਰਨ ਕਰਕੇ ਨਦੀ ਦੇ ਵਿੱਚ ਜਾ ਡਿੱਗੀ। ਇਸ ਗੱਡੀ ਵਿੱਚ ਬਲਵਿੰਦਰ ਕੌਰ ਬਾਹੜ ਮਜਾਰਾ, ਉਸ ਦਾ ਬੇਟਾ ਵਨੀਤ ਦੜੋਚ ਅਤੇ ਗੁਰਮੇਲ ਲਾਲ ਪਿੰਡ ਮਢਾਲੀ, ਬਲਵਿੰਦਰ ਕੌਰ ਦਾ ਪਿਤਾ ਅਤੇ ਸਮੇਤ ਡਰਾਈਵਰ ਸਤਸੰਗ ਕਰਨ ਦੇ ਲਈ ਜਾ ਰਹੇ ਸਨ। ਨਦੀ ਵਿੱਚ ਡਿੱਗਣ ਤੋਂ ਬਾਅਦ 10 ਸਾਲਾ ਵਨੀਤ ਪਾਣੀ ਦੇ ਤੇਜ਼ ਵਹਾਅ ਕਾਰਨ ਨਦੀ ਵਿੱਚ ਰੁੜ ਗਿਆ ਤੇ ਬਲਵਿੰਦਰ ਕੌਰ ਦਾ ਪਿਤਾ ਗੁਰਮੇਲ ਲਾਲ ਪਿੰਡ ਮਢਾਲੀ ਇਸ ਹਾਦਸੇ ਵਿੱਚ ਆਪਣੀ ਜਾਨ ਗਵਾ ਬੈਠੇ। ਬਲਵਿੰਦਰ ਕੌਰ ਦੇ ਕੁਝ ਸੱਟਾਂ ਲੱਗੀਆਂ ਨੇ। ਜਦੋਂ ਇਸ ਘਟਨਾ ਦੀ ਖਬਰ ਇਲਾਕੇ ਦੇ ਵਾਸੀਆਂ ਅਤੇ ਡੇਰੇ ਬਿਆਸ ਦੇ ਸ਼ਰਧਾਲੂਆਂ ਨੂੰ ਪਤਾ ਲੱਗੀ ਤਾਂ ਉਹਨਾਂ ਵਿੱਚ ਸੋਗ ਦੀ ਲਹਿਰ ਛਾ ਗਈ।
ਕੀ ਨਾਮ ਤੁਹਾਡਾ?
ਜਸਵੀਰ।
ਜਸਵੀਰ ਜੀ, ਕਿਹੜਾ ਪਿੰਡ ਆ?
ਬਾਹੜ ਮਜਾਰਾ ਜੀ।
ਬਾੜ ਮਜਾਰੇ। ਇਹ ਤੁਹਾਡੇ ਪਿੰਡ ਕੀ ਘਟਨਾ ਵਾਪਰੀ ਹੈ?
ਘਟਨਾ ਵਾਪਰੀ ਹੈ ਜੀ, ਹਿਮਾਚਲ ਵਿੱਚ ਗੱਡੀ ਜਾਂਦੀ ਸੀ ਸਤਸੰਗ ਘਰ ਬਿਆਸ, ਬਿਆਸ ਬਣਾ ਤੇ ਉੱਥੋਂ ਗੱਡੀ ਉਹ ਖੱਡ ਵੀ ਡਿੱਗ ਪਈ ਜੀ। ਬਾਕੀ ਸਾਨੂੰ ਕੁਛ ਇਹਦੇ ਬਾਰੇ ਕੁਛ ਪਤਾ ਨਹੀਂ, ਅਨਫਿਕਸ਼ਨ ਨਹੀਂ ਹੋ ਰਹੀ ਹੈ।
ਜਿਹੜਾ 10 ਸਾਲ ਦਾ ਬੱਚਾ ਬਨੀਤ ਆ, ਉਹਦੇ ਬਾਰੇ ਕੁਝ ਪਤਾ ਲੱਗਾ?
ਕੋਈ ਪਤਾ ਨਹੀਂ ਲੱਗਾ ਜੀ।
ਹਾਂ, ਉਹਨਾਂ ਇੱਥੋਂ ਗਏ ਕਿੰਨੇ ਜਣੇ ਸੀਗੇ?
ਇੱਥੋਂ ਤਕਰੀਬਨ ਤਿੰਨ ਚਾਰ ਜਣੇ ਗਏ ਸੀ ਇੱਕ ਹਾਂਜੀ।
ਚਾਰ ਜਣੇ ਗਏ ਸੀਗੇ। ਪੰਜਵਾਂ ਉੱਥੋਂ ਕੋਈ ਲੋਕਲ ਰਹਿੰਦਾ ਸੀ?
ਹਾਂਜੀ।
ਇਹ ਕਿੱਥੇ ਸਤਸੰਗ ਕਰਨ ਗਏ ਸੀਗੇ ਬਿਆਸ ਵਾਲਿਆਂ ਦਾ?
ਆਹ ਆਪਣੇ ਸ਼ਿਮਲੇ ਤੋਂ ਅੱਗੇ ਸੀ ਜੀ।
ਸ਼ਿਮਲੇ ਤੋਂ ਅੱਗੇ।
ਹਾਂਜੀ।
ਅੱਗੇ ਵੀ ਜਾਂਦੇ ਆ?
ਆ ਡਿਊਟੀ ਲੱਗਦੀ ਹੈ ਹਫ਼ਤੇ ਬਾਅਦ।
ਹਫ਼ਤੇ ਬਾਅਦ ਡਿਊਟੀ।
ਸੈਂਟਰ ਵਿੱਚ, ਹਾਂਜੀ।
ਕਿਹੜੇ ਸੈਂਟਰ ਤੋਂ ਗਏ ਸੀਗੇ?
ਇਹ ਮੜਾਈ ਸੈਂਟਰ ਤੋਂ ਸੀ ਤੇ ਗਏ ਬੰਗੇ ਨਾਲ ਸੀ ਨਾਲ।
ਬੰਗਿਆ।
ਹਾਂਜੀ।
ਇਹ ਰਾਧਾ ਸੁਆਮੀ ਡੇਰੇ ਦੇ ਨਾਲ ਸੀ?
ਹਾਂਜੀ, ਡੇਰੇ ਨਾਲ ਸੀ ਰਾਧਾ ਸੁਆਮੀ।
ਉਹ ਸਤਸੰਗ ਬਿਆਸ ਵਾਲਿਆਂ ਦਾ ਉੱਥੇ ਕਰਦੇ?
ਹਾਂਜੀ, ਹਾਂਜੀ।